ਮਲ ਜਨਮ ਜਨਮ ਦੀ ਕਟੀਐ। ਬੇਨਤ ਕਰੋ ਅਰਦਾਸ, ਸੁਣੋ ਜੇ ਠਾਕੁਰ ਭਾਵੈ। ਦੇਹੋ ਦਰਸ ਮਨ ਚਾਉ, ਭਗਤ ਹੋ ਮਨ ਠਹਿਰਾਵੈ। ਮਲਿਓ ਚਿਰਾਗ ਅੰਧਿਆਰ ਮੈਂ, ਸਭ ਕਲ ਉਦਰੀ ਏਕ ਨਾਮ ਧਰਮ। ਪ੍ਰਗਟ ਸਗਲ ਹਰ ਭਵਨ ਮਹਿ, ਜਨ ਨਾਨਕ ਗੁਰ ਪਾਰ ਬ੍ਰਹਮ। ਦਰਸ਼ਨ ਪਿਆਸੀ ਦਿਨਸ ਰਾਤ, ਚਿਤਵ ਅਨਦਿਨ ਨੀਤ। ਖੋਲ ਕਪਟ ਗੁਰ ਮੇਲੀਆ, ਨਾਨਕ ਹਰ ਸੰਗ ਮੀਤ। ਲੋਇ ਨ ਲੋਈ ਡਿਠ, ਪਿਆਸ ਨਾ ਬੁਝੈ ਮੂਕਣੀ। ਸੇ ਅੱਖੜੀਆਂ ਬਿਅੰਨ, ਜਿਨੀ ਦਸੰਦੋ ਮਾ ਪਿਰੀ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਿਗੁਰੂ ਗਰੀਬ ਨਵਾਜ, ਪਤਿਤ ਪਾਵਨ ਭਗਤ ਵਛਲ, ਕਰੁਣਾ ਨਿਧਾਨ, ਚਵਰ ਛੱਤਰ ਤਖਤ ਦੇ ਮਾਲਕ, ਦਸੋਂ ਪਾਤਸ਼ਾਹੀਆਂ ਦੀ ਆਤਮਿਕ ਜੋਤ, ਲੋਕ ਪਰਲੋਕ ਦੇ ਸਹਾਇਕ, ਸਾਰੇ ਸੰਸਾਰ ਦੇ ਉਧਾਰ ਕਰਤਾ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੋਦ ਵਿੱਚ ਸਜੇ ਹੋਏ ਸਰਬੱਤ ਮਾਈ ਭਾਈ ਗੁਰਮੁਖ ਆਪ ਜੀ ਵਡਭਾਗੇ ਬਣੇ ਹਨ। ਸਤਿਗੁਰਾਂ ਦੀ ਪਾਵਨ ਗੋਦ ਦਾ ਆਨੰਦ ਮਾਣਦਿਆਂ ਹੋਇਆਂ ਸਤਿਗੁਰਾਂ ਦੀ ਇਲਾਹੀ ਬਾਣੀ ਦੇ ਕੀਰਤਨ ਆਪ ਜੀ ਨੇ ਸਰਵਣ ਕੀਤੇ ਹਨ। ਗੁਰਮੁਖਾਂ ਦੀਆਂ ਰਸਨਾ ਤੋਂ ਆਪਣੇ ਜੀਵਨ ਕਾਲ ਦੀਆਂ ਘੜੀਆਂ ਸਫਲੀਆਂ ਬਣਾਈਆਂ ਹਨ ਅਤੇ ਬਣਾ ਰਹੇ ਹਨ। ਸਮੂਹ ਸੰਗਤਾਂ ਆਪਣੀਆਂ ਮਨ ਬਿਰਤੀਆਂ ਨੂੰ ਇਕਾਗਰ ਕਰਦਿਆਂ ਹੋਇਆਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਪੁੱਤਰਾਂ ਦੇ ਦਾਨੀ ਦਾ ਧਿਆਨ ਧਾਰਨ ਕਰਕੇ ਉਹਨਾਂ ਦੇ ਪਾਵਨ ਸਰੂਪ ਨੂੰ ਮਨ ਵਿੱਚ ਵਸਾ ਕੇ ਗੁਰੂ ਚਰਨਾਂ ਵਿੱਚ ਆਪਣੀਆਂ ਹਾਜ਼ਰੀਆਂ ਲਵਾਈਏ। ਪਿਆਰ ਸਹਿਤ ਫਤਿਹ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਫ਼ਤਾਵਾਰੀ ਦੀਵਾਨ ਵਿੱਚ ਆਪ ਜੀ ਸਾਰੇ ਜੁੜੇ ਹੋ ਔਰ ਗੁਰੂ ਦੇ ਨਾਲ ਆ ਕਰਕੇ ਸਤਿਗੁਰਾਂ ਦੇ ਬਚਨ ਸਰਵਣ ਕੀਤੇ ਹਨ। ਮਹਾਰਾਜ ਜੀ ਸਾਨੂੰ ਸਮਝਾਉਂਦੇ ਨੇ ਇਸ ਸੰਸਾਰ ਵਿੱਚ ਆ ਕੇ ਅਸੀਂ ਕੀ ਕਰਨਾ ਹੈ। ਕਰਨ ਵਾਸਤੇ ਬਹੁਤ ਕੁਝ ਹੈ ਔਰ ਕਰਦੇ ਵੀ ਹਾਂ, ਪਰ ਜੋ ਬਹੁਤ ਕੁਝ ਕਰਦੇ ਹਾਂ ਉਹ ਸਾਡੇ ਲਈ ਬਹੁਤ ਨਹੀਂ ਹੈ। ਸੰਸਾਰ ਦੀਆਂ ਡਿਊਟੀਆਂ ਜਿੱਥੇ ਨਿਭਾਉਣੀਆਂ ਨੇ, ਉੱਥੇ ਨਾਲ ਨਾਲ ਵਾਹਿਗੁਰੂ ਦਾ ਸਿਮਰਨ ਵੀ ਕਰਨਾ ਹੈ, ਸੇਵਾ ਵੀ ਕਰਨੀ ਹੈ। ਸੇਵਾ ਤੇ ਸਿਮਰਨ ਦੋਵੇਂ ਹੀ ਸਾਡੇ ਜੀਵ ਦੇ ਲਈ ਲਾਭਕਾਰੀ ਹਨ। ਜਿੰਨਾ ਚਿਰ ਇਹ ਸਾਡੇ ਕੋਲ ਨਹੀਂ, ਤੇ ਜਿਹੜਾ ਸਾਡਾ ਜਾਣ ਵਾਲਾ ਰਸਤਾ ਹੈ ਉਹ ਸਾਡਾ ਸੁਖਦਾਈ ਨਹੀਂ ਹੋਵੇਗਾ। ਮਹਾਰਾਜ ਸਾਹਿਬ ਜੀ ਕਹਿੰਦੇ, ਬਿਨ ਸਿਮਰਨ ਜੋ ਜੀਵਨ ਮਰਨਾ, ਸਰਪ ਜੈਸੇ ਅਰਜਾਰੀ, ਨਮ ਖੰਡਨ ਕੋ ਰਾਜ ਕਮਾਵੈ, ਅੰਤ ਚੱਲੈ ਗੋ ਹਾਰੀ। ਸੰਸਾਰ ਦੇ ਅੰਦਰ ਮਾਇਆ ਕਰਕੇ ਜੀਵ ਵੱਡਾ ਨਹੀਂ ਹੋ ਸਕਦਾ। ਮਹਾਰਾਜ ਜੀ ਕਹਿੰਦੇ, ਨੌਵਾਂ ਖੰਡਾਂ ਦੇ ਰਾਜ ਨੂੰ ਵੀ ਮਨੁੱਖ ਕਰ ਲਵੇ, ਨੌਵਾਂ ਖੰਡਾਂ ਦੀ ਦੁਨੀਆ ਉਹਦੇ ਨਾਲ ਜਾਣ ਵਾਸਤੇ ਤਿਆਰ ਹੋਵੇ, ਜੋ ਉਹ ਬਚਨ ਕਹੇ ਉਹ ਮੰਨ ਲੈਣ, ਪਰ ਮਹਾਰਾਜ ਜੀ ਕਹਿੰਦੇ ਉਹ ਵੀ ਅਸਥਿਰ ਨਹੀਂ ਰਹਿ ਸਕਦਾ। ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਜਦੋਂ ਸੁਮੇਰ ਪਰਬਤ ਤੇ ਗਏ ਸਨ, ਉਸ ਵੇਲੇ ਸਿੱਧਾਂ ਨੇ ਕਿਹਾ, ਕਹਿਣ ਲੱਗੇ, ਤੁਸੀਂ ਸਾਡੇ ਧਰਮ ਨੂੰ ਧਾਰਨ ਕਰ ਲਓ, ਇਹ ਤੁਹਾਨੂੰ ਰਿੱਧੀਆਂ ਸਿੱਧੀਆਂ ਦੀ ਪ੍ਰਾਪਤੀ ਹੋ ਜਾਏਗੀ। ਮਹਾਰਾਜ ਸਾਹਿਬ ਜੀ ਕਹਿਣ ਲੱਗੇ, ਰਿੱਧੀਆਂ ਸਿੱਧੀਆਂ ਨੂੰ ਧਾਰਨ ਕਰਕੇ ਆਪਾਂ ਕੀ ਕਰਾਂਗੇ? ਜਾਂ ਤਾਂ ਦੁਨੀਆ ਨੂੰ ਸੁੱਖ ਦੇਵਾਂਗੇ ਜਾਂ ਦੁੱਖ ਦੇਵਾਂਗੇ। ਜੇ ਤੇ ਕਿਸੇ ਨੇ ਸੇਵਾ ਕਰ ਦਿੱਤੀ ਤੇ ਫਿਰ ਉਹਨੂੰ ਸੁੱਖ ਦੇਵਾਂਗੇ, ਜੇ ਕਿਸੇ ਨੇ ਸਾਡਾ ਤਿਰਸਕਾਰ ਕੀਤਾ ਫਿਰ ਉਹਨੂੰ ਦੁੱਖ ਦੇਵਾਂਗੇ। ਇਸ ਪ੍ਰਕਾਰ ਕਹਿਣ ਲੱਗੇ, ਸਾਨੂੰ ਰਿੱਧੀਆਂ ਸਿੱਧੀਆਂ ਦੀ ਲੋੜ ਨਹੀਂ। ਤੇ ਦੂਸਰਾ ਜੋਗੀ ਬੋਲਿਆ, ਕਹਿਣ ਲੱਗਾ, ਤੁਹਾਡੀ ਉਮਰ ਵੱਡੀ ਹੋ ਜਾਏਗੀ। ਮਹਾਰਾਜ ਸਾਹਿਬ ਜੀ ਕਹਿੰਦੇ, ਜਿੰਨੇ ਉਸ ਵਾਹਿਗੁਰੂ ਨੇ ਬਖਸ਼ਿਸ਼ ਕੀਤੀ ਹੈ ਆਯੂ, ਸਾਨੂੰ ਤਾਂ ਓਨੀ ਹੀ ਚਾਹੀਦੀ ਹੈ, ਬਹੁਤੀ ਦੀ ਲੋੜ ਨਹੀਂ। ਤੇ ਮਹਾਰਾਜ ਸਾਹਿਬ ਜੀ ਉਹਨਾਂ ਨੂੰ ਸਮਝਾਉਂਦੇ, ਕਹਿੰਦੇ, ਜੇ ਜੁਗ ਚਾਰੇ ਆਰਜਾ, ਕਹਿੰਦੇ ਜੇ ਤੁਹਾਡੀ ਉਮਰ ਚਾਰ ਯੁੱਗਾਂ ਦੀ ਹੋ ਜਾਵੇ, ਜਾਣਾ ਤਾਂ ਫਿਰ ਵੀ ਸੰਸਾਰ ਤੋਂ ਹੈ, ਇਸ ਤੇ ਨਹੀਂ ਰਹਿਣਾ। ਇਹਦੇ ਤੋਂ ਹੋਰ ਵੱਡੀ ਹੋ ਜਾਵੇ ਤੇ ਸਤਿਗੁਰੂ ਜੀ ਕਹਿੰਦੇ ਤਾਂ ਵੀ ਸੰਸਾਰ ਤੋਂ ਜਾਣਾ। ਜੇ ਜੁਗ ਚਾਰੇ ਆਰਜਾ, ਹੋਰ ਦੁਸੂਣੀ ਹੋਏ, 10 ਗੁਣਾ ਹੋਰ ਹੋ ਜਾਵੇ, ਫਿਰ ਵੀ ਸੰਸਾਰ ਤੋਂ ਚਲੇਗਾ ਨਾ। ਕਿਉਂਕਿ ਮਹਾਰਾਜ ਸਾਹਿਬ ਜੀ ਨੇ ਸਾਨੂੰ ਇਹ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ, ਜਿੰਨਾ ਕੁ ਸਮਾਂ ਤੁਹਾਨੂੰ ਵਾਹਿਗੁਰੂ ਨੇ ਮਾਨਸ ਦੇਹ ਦੇ ਵਿੱਚ ਬਖਸ਼ਿਸ਼ ਕੀਤਾ ਹੈ, ਉਹ ਸਮੇਂ ਨੂੰ ਸਫਲਿਆਂ ਬਣਾਉਣ ਵਾਸਤੇ। ਮਹਾਰਾਜ ਜੀ ਕਹਿੰਦੇ, ਅਵਰ ਕਾਜ ਤੇਰਾ ਕਿਤੈ ਨ ਕਾਮ। ਹੋਰ ਜਿੰਨੇ ਵੀ ਅਸੀਂ ਕੰਮ ਕਰਦੇ ਹਾਂ, ਉਹ ਪਰਮੇਸ਼ਰ ਦੀ ਦਰਗਾਹ ਦੇ ਅੰਦਰ ਨਹੀਂ ਪੈਂਦੇ। ਕਿਉਂ ਨਹੀਂ ਪੈਂਦੇ? ਉਹ ਇਸ ਕਰਕੇ ਨਹੀਂ ਪੈਂਦੇ ਕਿ ਜਿਹੜੇ ਅਸੀਂ ਕਾਰਜ ਕਰਦੇ ਹਾਂ ਆਪਣੇ ਕਾਰ ਵਿਹਾਰ ਵਾਸਤੇ, ਉਹਦੇ ਵਿੱਚ ਸਾਡੇ ਮੈਂ ਆਉਂਦੀ ਹੈ, ਮੈਂ ਕੀਤਾ। ਤੇ ਸਤਿਗੁਰੂ ਜੀ ਕਹਿੰਦੇ, ਇਸੇ ਕਰਕੇ ਫਿਰ ਉਹ ਮੈਂ ਦੇ ਕਾਰਨ ਉਹਦੇ ਅੰਦਰ ਹਉਮੈ ਆਉਂਦੀ ਤੇ ਹਉਮੈ ਕਰਕੇ ਮਨੁੱਖ ਜਿਹੜਾ ਹੈ ਨਾ, ਉਹ ਦੁਖੀ ਹੁੰਦਾ ਹੈ। ਇੱਥੇ ਵੀ ਦੁਖੀ ਹੁੰਦਾ, ਪਰਲੋਕ ਵਿੱਚ ਵੀ ਦੁਖੀ ਹੁੰਦਾ ਹੈ। ਸੋ ਮਹਾਰਾਜ ਸਾਹਿਬ ਜੀ ਕਹਿੰਦੇ, ਸਤਿਗੁਰੂ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ।
ਸਟੈਂਡ ਲਾ ਦੇ, ਸਟੈਂਡ।
ਮਨ ਚਿੰਦਿਆ ਫਲ ਪਾਵਣਾ ਹਉਮੈ ਵਿੱਚੋਂ ਜਾਏ।